ਰਾਹੁਲ ਗਾਂਧੀ ਜੀ, ਉਹਨਾਂ ਨੇ ਗਰੰਟੀ ਦਿੱਤੀ ਆ ਵੀ ਹਰ ਗਰੀਬ ਮਹਿਲਾ ਨੂੰ ਅਸੀਂ 8500 ਰੁਪਏ ਮੰਥਲੀ ਦਵਾਂਗੇ।
ਬੀਜੇਪੀ ਇੱਕ ਧਰਮ ਤੇ ਜਾਤੀ ਦੀ ਰਾਜਨੀਤੀ ਕਰਦੀ ਹੈ, ਉੱਥੇ ਹੀ ਕਾਂਗਰਸ ਸਾਰੀਆਂ ਜਾਤੀਆਂ ਧਰਮਾਂ ਨੂੰ ਨਾਲ ਲੈ ਕੇ ਇੱਕ ਵਿਚਾਰਧਾਰਾ ਨਾਲ ਦੇਸ਼ ਨੂੰ ਜੋੜ ਕੇ ਰੱਖਦੀ ਹੈ।
ਰਾਜਾ ਵੜਿੰਗ ਜੀ ਨੂੰ ਲੁਧਿਆਣੇ ਤੋਂ ਜਿਤਾ ਕੇ ਸੰਸਦ ਦੇ ਵਿੱਚ ਭੇਜੋ।
ਅੱਜ ਅਸੀਂ ਇੱਥੇ ਲੰਘਦੇ ਪਏ ਸੀਗੇ ਫੁੱਲਾਂਵਾਲ ਪਿੰਡ ਤੋਂ ਤੇ ਅਸੀਂ ਦੇਖਿਆ ਇੱਕ ਦਫ਼ਤਰ ਖੁੱਲਿਆ ਹੋਇਆ ਹੈ। ਕਾਂਗਰਸ ਦੇ MP candidate ਹੈਗੇ ਜੀ, ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ। ਤੇ ਆਓ ਲੋਕਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਦਫ਼ਤਰ ਦੇ ਨਾਲ ਉਹ ਕਿੱਦਾਂ ਹੈਲਪ ਕਰ ਸਕਦੇ ਲੋਕਾਂ ਦੀ ਤੇ ਕੀ ਅਪੀਲ ਕਰਨਾ ਚਾਹਣਗੇ। ਆਓ ਚੱਲੋ ਮੇਰੇ ਨਾਲ। ਅਸੀਂ ਆਏ ਸੀਗੇ ਜੀ, ਰਾਜਾ ਵੜਿੰਗ ਸਾਹਿਬ ਦਾ ਦਫ਼ਤਰ ਖੁੱਲਿਆ ਫੁੱਲਾਂਵਾਲ ਪਿੰਡ ਤੋਂ। ਜਦ ਅਸੀਂ ਜਾਂਦੇ ਹਾਂ ਜੀ ਦੁਗਰੀ ਵੱਲ ਤੇ ਦਫ਼ਤਰ ਖੁੱਲਿਆ ਹੋਇਆ ਤੁਸੀਂ ਦੇਖ ਸਕਦੇ ਹੋ, ਹੱਥ ਬਦਲੇਗਾ ਹਾਲਾਤ। ਇਹ ਲੋਕ ਬੈਠੇ ਹੋਏ ਨੇ, ਪਿੱਛੇ ਰਾਹੁਲ ਗਾਂਧੀ ਜੀ ਦੀ ਫੋਟੋ ਲੱਗੀ ਹੋਈ ਹੈ, ਹਾਥ ਬਦਲੇਗਾ ਹਾਲਾਤ, ਰਾਜਾ ਵੜਿੰਗ ਸਾਹਿਬ ਪੰਜਾਬ ਦੇ ਪ੍ਰਧਾਨ। ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਹ ਦਫ਼ਤਰ ਖੋਲ੍ਹਿਆ ਤੁਸੀਂ ਤੇ what are you discussing about? ਥੋੜਾ ਦੱਸੋ ਸਾਡੇ ਦਰਸ਼ਕਾਂ ਨੂੰ।
ਇਹ ਕਾਂਗਰਸ ਪਾਰਟੀ ਦੀਆਂ ਚੋਣਾਂ ਜੋ ਦੇਸ਼ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਜੀ, ਉਹਦੇ ਸੰਬੰਧ ਵਿੱਚ ਇਹ ਦਫ਼ਤਰ ਖੋਲ੍ਹਿਆ ਗਿਆ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਚੋਣ ਪ੍ਰਚਾਰ ਲਈ ਇਹ ਦਫ਼ਤਰ ਖੋਲ੍ਹਿਆ ਗਿਆ।
ਸਰ, ਤੁਸੀਂ ਇਦਾਂ ਲੋਕਾਂ ਦੇ ਕੀ ਹੈਲਪ ਕਰੋਗੇ? ਹੁਣ ਦਫ਼ਤਰ ਖੋਲ੍ਹਿਆ ਕਿ ਅਸੀਂ ਚਾਹੁੰਦੇ ਹਾਂ ਕਿ ਲੋਕ ਵੱਧ ਤੋਂ ਵੱਧ ਵੋਟ ਕਰਨ, ਪਾਰਟੀ ਜਿਹੜੀ ਮਰਜ਼ੀ ਹੋਏ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਅਸੀਂ ਅਪੀਲ ਇਹੀ ਕਰਾਂਗੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਇਆ ਜਾਵੇ ਤੇ ਲੋਕਾਂ ਦੀ ਹੈਲਪ ਵਾਸਤੇ ਰਾਜਾ ਵੜਿੰਗ ਜੀ ਇੱਕ ਵੱਖਰੀ ਪਹਿਚਾਣ ਹੈ। ਉਹ ਕੰਮ ਕਰਨ ਦੇ ਵਿੱਚ ਉਹਨਾਂ ਦਾ ਮੋਹਰੀ ਨਾਮ ਆਉਂਦਾ ਗਾ ਪੂਰੇ ਦੇਸ਼ ਦੇ ਲੀਡਰਾਂ ਦੇ ਵਿੱਚੋਂ। ਜਦੋਂ ਇੰਨੀ ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ, ਉਹਦੇ ਵਿੱਚੋਂ ਸਿਰਫ ਤੇ ਸਿਰਫ ਇੱਕ ਰਾਜਾ ਵੜਿੰਗ ਜੀ ਜਿੱਤ ਕੇ ਆਏ ਆ। ਉਹ ਜੇ ਉਹਨਾਂ ਨੇ ਲੋਕਾਂ ਦੇ ਕੰਮ ਦੁੱਖ ਤਕਲੀਫ ਦੇ ਵਿੱਚ ਹਾਜ਼ਰ ਹੋਏ ਆ ਤੇ ਤਾਂ ਹੀ ਉਹ ਮਤਲਬ ਪੂਰੇ ਪੰਜਾਬ ਚੋਂ, ਮਾਲਵੇ ਦੇ ਵਿੱਚੋਂ ਉਹ ਇਕੱਲੇ ਹੀ ਜਿੱਤ ਕੇ ਆਏ ਨੇ।
ਭਾਈ, ਇਹ ਜਿਹੜੇ ਪੈਂਫਲੇਟ ਜੇ ਆਪਾਂ ਫੜੇ ਹੋਏ ਆ, ਥੋੜਾ ਇਹਦੇ ਬਾਰੇ ਵੀ ਦੱਸੋ, ਇਹ 'ਚ ਕੀ ਲਿਖਿਆ ਆਪਾਂ?
ਇਹਦੇ ਵਿੱਚ ਸਾਡੇ ਜਿਹੜੇ ਆਲ ਇੰਡੀਆ ਦੇ ਪ੍ਰਧਾਨ ਨੇ ਸ਼੍ਰੀ ਮੱਲਿਕਾਅਰਜੁਨ ਖੜਗੇ ਜੀ ਤੇ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਨੇ ਗਰੰਟੀ ਦਿੱਤੀ ਆ ਵੀ ਹਰ ਗਰੀਬ ਮਹਿਲਾ ਨੂੰ ਅਸੀਂ 8500 ਰੁਪਏ ਮੰਥਲੀ ਦਵਾਂਗੇ ਔਰ 50% ਲੇਡੀਜ਼ ਨੂੰ ਅਸੀਂ ਨੌਕਰੀਆਂ ਦਾ ਰਾਖਵਾਂਕਰਨ ਦਵਾਂਗੇ। ਐਸੇ ਤਰ੍ਹਾਂ ਹੀ ਵੱਖ-ਵੱਖ ਮਤਲਬ ਕਿ ਜੋ ਇਹਦੇ ਵਿੱਚ ਗਰੰਟੀ ਕਾਰਡ ਹੈ, ਇਸ ਲਈ ਉਹਨਾਂ ਨੇ ਆਪਦੇ ਸਾਈਨਾਂ ਥੱਲੇ, ਮੱਲਿਕਾਅਰਜੁਨ ਖੜਗੇ ਜੀ ਔਰ ਰਾਹੁਲ ਗਾਂਧੀ ਜੀ ਨੇ ਆਪਦੇ ਸਾਈਨਾਂ ਥੱਲੇ ਗਰੰਟੀ ਕਾਰਡ ਬਣਾਇਆ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਿਸ ਵਿਚਾਰਧਾਰਾ ਨਾਲ ਪਾਰਟੀ ਨਾਲ ਜੁੜੇ ਹੋ ਤੇ ਅੱਗੇ ਤੁਸੀਂ ਲੋਕਾਂ ਨੂੰ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ ਹਿੰਦੁਸਤਾਨ ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਮਤ ਦਾ ਦਾਨ ਜ਼ਰੂਰ ਕਰੋ ਔਰ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕਾਂਗਰਸ ਪਾਰਟੀ ਇੰਡੀਆ ਦੇ ਵਿੱਚ ਸਰਕਾਰ ਨਹੀਂ ਬਣਾਉਂਦੀ ਤਾਂ ਦੇਸ਼ ਦੇ ਵਿੱਚ ਬਹੁਤ ਮਾੜੇ ਹਾਲਾਤ ਹੋਣ ਦੇ ਆਸਾਰ ਨੇ, ਕਿਉਂਕਿ ਬੀਜੇਪੀ ਇੱਕ ਧਰਮ ਤੇ ਜਾਤੀ ਦੀ ਰਾਜਨੀਤੀ ਕਰਦੀ ਹੈ, ਉੱਥੇ ਹੀ ਕਾਂਗਰਸ ਸਾਰੀਆਂ ਜਾਤੀਆਂ ਧਰਮਾਂ ਨੂੰ ਨਾਲ ਲੈ ਕੇ ਇੱਕ ਵਿਚਾਰਧਾਰਾ ਨਾਲ ਦੇਸ਼ ਨੂੰ ਜੋੜ ਕੇ ਰੱਖਦੀ ਹੈ।
ਸਰ, ਤੁਸੀਂ ਤਾਂ ਕਾਫੀ ਐਕਸਪੀਰੀਅੰਸ ਲੱਗਦੇ ਹੋ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਲਹਿਰ ਕਿਹਦੀ ਚੱਲਦੀ ਪਈ ਹੈ?
ਦੇਖੋ ਜੀ, ਲਹਿਰ ਜਦ ਤੋਂ ਰਾਜਾ ਵੜਿੰਗ ਇੱਥੇ ਆਇਆ, ਇੱਕ ਤਾਂ ਪੰਜਾਬ ਪ੍ਰਧਾਨ ਹੈ ਤੇ ਰਾਜਾ ਵੜਿੰਗ ਦਾ ਆਪਣਾ ਹੀ ਕਰੇਜ਼ ਹੈ ਤੇ ਹਰ ਬੰਦਾ ਹੁੰਮ ਹੁਮਾ ਕੇ ਉਹਦੀ ਰੈਲੀਆਂ 'ਚ ਪਹੁੰਚ ਰਿਹਾ ਤੇ ਜਿਵੇਂ ਕਿ ਕਾਂਗਰਸ ਨੇ ਆਪਣੀ ਗਰੰਟੀ ਦਿੱਤੀ ਹੈ ਔਰ ਉਹ ਗਰੰਟੀ ਦੇ ਰਿਹਾ ਕਿ ਅਸੀਂ ਰਾਜਾ ਵੜਿੰਗ ਦੇ ਹੱਕ 'ਚ ਭੁਗਤਾਂਗੇ।
ਠੀਕ ਹੈ ਯਾਰ, ਤੁਸੀਂ ਦੇਖ ਸਕਦੇ ਹੋ ਪਰਸਨ ਬੈਠੇ ਨੇ। ਸਰ, ਤੁਸੀਂ ਕਾਫੀ ਬਜ਼ੁਰਗ ਲੱਗਦੇ ਹੋ, ਤੁਸੀਂ ਤਾਂ ਕਾਫੀ ਇਲੈਕਸ਼ਨ ਲੰਗੇ ਦੇਖੇ ਹੈਗੇ ਆ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕੀ, ਤੁਸੀਂ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਜੋ ਹੱਥ ਹੈ, ਇਹ ਹੱਥ ਬਦਲੇਗਾ ਹਾਲਾਤ। ਮੈਂ ਪੰਜਾਬ ਦੇ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਮੇਰੇ ਨੌਜਵਾਨ ਵੀਰਾਂ ਨੂੰ, ਮੇਰੇ ਬਜ਼ੁਰਗ ਪਿਤਾ ਦੇ ਸਮਾਨ ਜਿਨ੍ਹਾਂ ਮੈਂ ਦੋਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਇੱਕ ਇੱਕ ਵੋਟ ਪਾ ਕੇ ਰਾਜਾ ਵੜਿੰਗ ਜੀ ਨੂੰ ਲੁਧਿਆਣੇ ਤੋਂ ਜਿਤਾ ਕੇ ਸੰਸਦ ਦੇ ਵਿੱਚ ਭੇਜੋ। ਜੋ ਰਾਜਾ ਵੜਿੰਗ ਜੀ ਨੇ, ਉਹ ਬਹੁਤ ਹੀ ਅੱਛੇ ਔਰ ਦੇਸ਼ ਦੇ ਵਿਕਾਸ ਵਾਸਤੇ ਆਪਣਾ ਸਾਰਾ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ ਤੇ ਆਪਾਂ ਉਹਨਾਂ ਨੂੰ ਚੰਗੀ ਲੀਡ ਦੇ ਨਾਲ ਲੁਧਿਆਣੇ ਤੋਂ ਜਿਤਾ ਕੇ ਸੰਸਦ ਵਿੱਚ ਭੇਜੀਏ।
ਆ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲ ਕੀਤੀ ਹੈਗੀ ਹੈ, ਇਹਨਾਂ ਨੇ ਵਿਜ਼ਨ ਵੀ ਦਿੱਤਾ ਹੈ ਤੇ ਗਰੰਟੀਆਂ ਵੀ ਦਿੱਤੀਆਂ। ਵੱਧ ਤੋਂ ਵੱਧ ਵੀਡੀਓ ਨੂੰ ਮਾਰ ਦਿਓ ਸ਼ੇਅਰ, ਕਿਉਂਕਿ ਰਾਜਾ ਵੜਿੰਗ ਸਾਹਿਬ ਵਧੀਆ ਕੰਮ ਕਰ ਰਹੇ ਨੇ। ਅਸੀਂ ਉਹਨਾਂ ਦਾ ਇੰਟਰਵਿਊ ਵੀ ਕੀਤਾ ਸੀਗਾ ਜਦੋਂ ਫੁੱਲਾਂਵਾਲ ਪਿੰਡ ਆਏ ਸੀਗੇ ਤੇ ਰਿਸਪੌਂਸ ਵੀ ਤੁਸੀਂ ਵਧੀਆ ਦਿੱਤਾ ਹੈ। ਤੇ ਬਾਕੀ ਤਾਂ ਲੋਕਾਂ ਦੀ ਹੁੰਦੀ ਹੈ ਚੋਇਸ, ਤੁਸੀਂ ਕਿਹਨੂੰ ਵੋਟ ਕਰਨੀ ਹੈ, ਇਹ ਤੁਹਾਡਾ ਸੰਵਿਧਾਨਿਕ ਅਧਿਕਾਰ ਹੈ। ਤੇ ਮੈਂ ਸੀਗਾ ਅਜੇ ਗੁਪਤਾ, Ludhiana Information ਤੋਂ। Thank you very much.